ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Panchayati ਚੋਣਾਂ ਨੂੰ ਲੈ ਕੇ ਆ ਗਈ ਵੱਡੀ ਅਪਡੇਟ। ਕੀ Panchayati ਚੋਣਾਂ ਦੀ ਤਰੀਕ ਬਦਲ ਲਈ ਜਾਏਗੀ? ਕੀ Panchayati ਚੋਣਾਂ ਰੱਦ ਕੀਤੀਆਂ ਜਾਣਗੀਆਂ? ਇਸ ਨੂੰ ਲੈ ਕੇ ਅਸੀਂ ਗੱਲਬਾਤ ਕਰਦੇ ਹਾਂ। ਉਧਰ ਚੋਣ ਕਮਿਸ਼ਨ ਦੇ ਕੋਲ ਸਾਰੀਆਂ ਪਾਰਟੀਆਂ ਪੁੱਜ ਗਈਆਂ ਨੇ Panchayati ਚੋਣਾਂ ਨੂੰ ਲੈ ਕੇ, ਕਿਉਂਕਿ ਪਿੰਡਾਂ ਦੇ ਲੋਕਾਂ ਨੂੰ Panchayati ਚੋਣਾਂ ਦਾ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਸੀ, ਲੇਕਿਨ ਸਾਰੇ ਤੇ ਪਾਣੀ ਫਿਰ ਗਿਆ। ਇਹਦੇ ਵਿੱਚ ਸਰਕਾਰ ਦੀਆਂ ਨਾਕਾਮੀਆਂ ਸਾਹਮਣੇ ਆ ਰਹੀਆਂ ਨੇ। ਗਲਤੀਆਂ ਨਹੀਂ, ਬੱਜਰ ਗੁਨਾਹ ਕੀਤੇ ਨੇ। ਸਾਲ ਤੋਂ ਵੱਧ ਹੋ ਗਿਆ ਹੈ Panchayati ਚੋਣਾਂ ਖਾਰਜ ਜਾਂ ਭੰਗ ਹੋਈਆਂ ਨੂੰ, ਸਰਕਾਰ ਨੇ ਹਾਲੇ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ। ਚੋਣ ਸੂਚੀਆਂ ਪਿੰਡਾਂ ਦੇ ਵਿੱਚ ਨਹੀਂ ਪਹੁੰਚੀਆਂ। ਪਤਾ ਨਹੀਂ ਐਸਸੀ ਦੀ ਹੈ, ਬੀਸੀ ਦੀ ਹੈ, ਮਹਿਲਾ ਦੀ ਹੈ ਕਿ ਜਨਰਲ ਵਰਗ ਦੀ ਹੈ। ਪਿੰਡਾਂ ਦੇ ਲੋਕਾਂ ਨੂੰ ਇਹ ਵੀ ਪਤਾ ਨਹੀਂ ਲੱਗ ਰਿਹਾ। ਜਿਹੜੇ Panchayati ਚੋਣਾਂ ਲੜਨਾ ਚਾਹੁੰਦੇ ਨੇ, ਸਰਪੰਚ ਜਾਂ ਪੰਚ, ਉਹ ਭੰਬਲ ਭੂਸੇ ਵਿੱਚ ਪੈ ਗਏ ਨੇ। ਉਹਨਾਂ ਨੂੰ ਚੁੱਲ੍ਹਾ ਟੈਕਸ ਨਹੀਂ ਮਿਲ ਰਿਹਾ, ਉਹਨਾਂ ਨੂੰ ਐਨਓਸੀ ਨਹੀਂ ਮਿਲ ਰਹੀ। ਦੂਸਰੇ ਪਾਸੇ ਪੰਜਾਬ ਸਰਕਾਰ ਦੇ ਦੁਆਰਾ ਪੰਜਾਬ ਦੇ ਲੋਕਾਂ ਨੂੰ ਭੰਬਲ ਭੂਸੇ ਪਾਇਆ ਜਾ ਰਿਹਾ ਹੈ Panchayati ਚੋਣਾਂ ਨੂੰ ਲੈ ਕੇ। ਇੱਕ ਪਾਸੇ ਸਰਕਾਰ ਨੇ ਨਾਮਜ਼ਦਗੀ ਜਿਹੜੇ ਪਰਚੇ ਭਰਨੇ ਨੇ, ਪੰਚਾਂ ਜਾਂ ਸਰਪੰਚਾਂ ਨੇ ਸਿਰਫ ਚਾਰ ਦਿਨ ਦਿੱਤੇ ਨੇ। ਕਿਉਂ ਭਾਈ ਚਾਰ ਦਿਨ ਦੇ ਵਿੱਚ ਕੀ ਚੁੱਲ੍ਹਾ ਟੈਕਸ ਜਾਂ ਜਿਹੜੀਆਂ ਲੋੜੀਂਦੇ ਕਾਗਜ਼ Panchayati ਚੋਣਾਂ ਲਈ ਚਾਹੀਦੇ ਨੇ, ਕੀ ਉਹ ਮੁਹੱਈਆ ਕਰਵਾ ਪਾਉਣਗੀਆਂ? ਸੁਵਿਧਾ ਸੈਂਟਰ ਜਾਂ ਤਹਿਸੀਲ ਦੇ ਵਿੱਚ ਉਹ ਬਣਵਾ ਪਾਉਣਗੇ? ਨਹੀਂ, ਬੜਾ ਮੁਸ਼ਕਲ ਹੋ ਗਿਆ ਹੈ। ਅਤੇ ਪੰਜਾਬ ਦੇ ਵਿੱਚ ਜਿਹੜੇ ਪੰਚ ਜਾਂ ਸਰਪੰਚ ਨੇ, ਉਹਨਾਂ ਨੂੰ ਐਨਓਸੀ ਨਹੀਂ ਮਿਲ ਰਹੀ। ਇੱਕ ਪਾਸੇ ਐਨਓਸੀ ਨਹੀਂ ਮਿਲ ਰਹੀ, ਦੂਸਰੇ ਪਾਸੇ ਦਿਨ ਬੜੇ ਨੇੜੇ ਆ ਗਏ ਨੇ Panchayati ਚੋਣਾਂ ਨੂੰ ਲੈ ਕੇ। ਹੁਣ ਵਿੱਢ ਦਿੱਤੀ ਗਈ ਹੈ ਤਿਆਰੀ। ਦੱਸਿਆ ਜਾ ਰਿਹਾ ਹੈ ਕਿ Panchayati ਚੋਣਾਂ ਭੰਗ ਹੋ ਸਕਦੀਆਂ ਨੇ। ਪੰਜਾਬ ਸਰਕਾਰ ਅਤੇ ਚੋਣ ਕਮਿਸ਼ਨ ਮਿਲ ਕੇ ਇੱਕ ਵਾਰ ਫਿਰ ਤਰੀਕਾਂ ਦਾ ਬਦਲਾਅ ਕਰ ਸਕਦਾ ਹੈ। ਕਿਉਂ? ਕਿਉਂਕਿ Panchayati ਚੋਣਾਂ ਨੂੰ ਨੇਪਰੇ ਚਾੜ੍ਹਨ ਲਈ ਪੁਖਤਾ ਪ੍ਰਬੰਧ ਹੋਣੇ ਚਾਹੀਦੇ ਨੇ। ਪੁਖਤਾ ਪ੍ਰਬੰਧ ਜਿਹੜੇ ਬਿਲਕੁਲ ਨਹੀਂ ਕੀਤੇ ਗਏ ਪੰਜਾਬ ਸਰਕਾਰ ਨੇ। ਪੰਜਾਬ ਸਰਕਾਰ ਦੀਆਂ ਨਾਕਾਮੀਆਂ ਸਾਹਮਣੇ ਆਈਆਂ ਨੇ, ਇਸ ਲਈ ਤਿਆਰੀ ਵਿੱਢ ਦਿੱਤੀ ਹੈ ਚੋਣ ਕਮਿਸ਼ਨ ਦੇ ਕੋਲ। ਚੋਣ ਕਮਿਸ਼ਨ ਦੇ ਕੋਲ ਪਹੁੰਚ ਗਏ ਨੇ ਵਿਰੋਧੀ ਧਿਰ ਦੇ ਨੇਤਾ ਅਤੇ ਸੀਨੀਅਰ ਆਗੂ ਪ੍ਰਤਾਪ ਸਿੰਘ ਬਾਜਵਾ, ਪਾਰਟੀ ਪ੍ਰਧਾਨ ਅਤੇ ਨਵੇਂ ਬਣੇ ਸਾਂਸਦ ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ। ਉਧਰੋਂ ਸ਼੍ਰੋਮਣੀ ਅਕਾਲੀ ਦਲ ਦੇ ਟਕਸਾਲੀ ਆਗੂ ਅਤੇ ਦੋ ਵਾਰ ਰਹੇ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ, ਉਹਨਾਂ ਨੇ ਕਿਹਾ ਕਿ ਸਰਕਾਰ ਦੀਆਂ ਬੇਨਕਾਮੀਆਂ, ਬੇਨਿਜ਼ਮੀਆਂ ਚੋਣਾਂ ਕਰਾਈਆਂ ਜਾ ਰਹੀਆਂ ਨੇ। ਨਾਕਾਮ ਸਰਕਾਰ ਨੇ ਅਧੂਰੇ ਕੰਮ ਕਰਕੇ ਛੱਡ ਦਿੱਤੇ ਨੇ। ਪੰਜਾਬ ਵਿੱਚ ਸਰਕਾਰ ਚਲਾਉਣ ਦਾ ਪਤਾ ਨਹੀਂ, ਇਸ ਲਈ ਲੋਕ ਤਰਾਏ ਤਰਾਏ ਅਤੇ ਦਰ ਦਰ ਦੀਆਂ ਠੋਕਰਾਂ ਕਰ ਰਹੇ ਨੇ। ਦੱਸ ਦਈਏ ਕਿ ਐਨਓਸੀ ਨਹੀਂ ਮਿਲ ਰਹੀਆਂ ਪਿੰਡਾਂ ਦੇ ਵਿੱਚ। ਜਿਹੜੇ ਪੰਚ ਜਾਂ ਸਰਪੰਚ ਦੀ ਚੋਣ ਲੜਨਾ ਚਾਹੁੰਦੇ ਨੇ, ਕਿਸੇ ਪਿੰਡ ਦੇ ਵਿੱਚ ਇਹ ਵੀ ਨਹੀਂ ਪਤਾ ਲੱਗ ਰਿਹਾ ਕਿ ਜਿਹੜੀ ਸੀਟ ਹੈ ਸਰਪੰਚ ਵਾਸਤੇ ਐਸਸੀ ਦੀ ਹੈ, ਬੀਸੀ ਦੀ ਹੈ, ਐਸਟੀ ਦੀ ਹੈ, ਆਰਓ ਦੀ ਹੈ ਜਾਂ ਜਨਰਲ ਵਰਗ ਦੀ ਹੈ ਜਾਂ ਮਹਿਲਾ ਵਰਗ ਦੀ ਹੈ। ਹਾਲੇ ਪਿੰਡਾਂ ਦੇ ਲੋਕ ਭੰਬਲ ਭੂਸੇ ਵਿੱਚ ਪਏ ਹੋਏ ਨੇ। ਇਸ ਨੂੰ ਲੈ ਕੇ ਹੁਣ ਚੋਣ ਕਮਿਸ਼ਨ ਨੂੰ ਚਿੱਠੀ ਲਿਖ ਦਿੱਤੀ ਗਈ ਹੈ। ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਅਤੇ ਸ਼੍ਰੋਮਣੀ ਅਕਾਲੀ ਦਲ ਦੇ ਟਕਸਾਲੀ ਆਗੂ ਜਰਨੈਲ ਮਾਝੇ ਦਾ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਕਿ Panchayati ਚੋਣਾਂ ਦੀ ਤਰੀਕ ਦੇ ਵਿੱਚ ਬਦਲਾਵ ਕੀਤਾ ਜਾਵੇ। ਕੀ Panchayati ਚੋਣਾਂ ਦੀ ਤਰੀਕ ਵਿੱਚ ਬਦਲਾਵ ਕੀਤਾ ਜਾਵੇਗਾ? ਇਸ ਉੱਤੇ ਮੰਥਨ ਕਰਨਗੇ ਚੋਣ ਕਮਿਸ਼ਨ। ਇਹ ਵੀ ਚੈਲੰਜ ਕਰ ਦਿੱਤਾ ਗਿਆ ਹੈ, ਜੇਕਰ ਤਰੀਕਾਂ ਤਰੀਕ ਅੱਗੇ ਨਹੀਂ ਵਧਾਈ ਜਾਂਦੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ Panchayati ਚੋਣਾਂ ਤੋਂ ਪਹਿਲਾਂ ਪਹਿਲਾਂ ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਨੂੰ ਘੇਰਨਗੇ ਪੰਜਾਬ ਦੇ ਲੋਕ। ਪੰਜਾਬ ਦੇ ਲੋਕ ਕਾਂਗਰਸ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਬੈਠ ਕੇ ਵੱਡੀ ਸਟ੍ਰਾਈਕ ਕਰਨਗੇ ਅਤੇ ਧਰਨੇ ਲਾਉਣਗੇ ਇਹਨਾਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦੇ ਘਰਾਂ ਦੇ ਸਾਹਮਣੇ ਕਿ Panchayati ਚੋਣਾਂ ਕਰਾਉਣ ਤੋਂ ਪਹਿਲਾਂ ਪੁਖਤਾ ਪ੍ਰਬੰਧ ਕਰ ਲੈਣੇ ਬਹੁਤ ਹੀ ਜ਼ਰੂਰੀ ਸੀ। ਧੰਨਵਾਦ।